ਸਰਹੰਦੀ ਗੇਟ ਤੋਂ ਜਰਗ ਚੌਂਕ ਵੱਲ ਜਾਣ ਵਾਲਾ ਇਹ ਰੋਡ ਹੈ ਤੇ ਇੱਥੇ ਸਿੰਗਲਾ ਹਸਪਤਾਲ ਦੇ ਕੋਲੇ ਆਪਣੇ ਕੋਲੇ ਆਉਂਦਾ ਜੀ S C seven Store, ਜਿੱਥੇ ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਲੇਡੀਜ਼ ਯਾਨੀ ਕਿ ਭੈਣਾਂ ਦਾ ਜਿਹੜਾ ਕੱਪੜਾ ਉਹਦੇ ਬਾਰੇ। ਤੇ ਮੇਰੀਆਂ ਭੈਣਾਂ ਨਾਲ ਇਹ ਵਾਅਦਾ ਕਿ ਇਹ ਵੀਡੀਓ ਦੇ ਵਿੱਚ ਤੁਹਾਡਾ ਮਨ ਖੁਸ਼ ਹੋਊਗਾ ਤੇ ਜ਼ਰੂਰ ਤੁਸੀਂ ਇੱਥੇ ਵਿਜ਼ਿਟ ਕਰੋਗੇ। ਇਸ ਕਰਕੇ ਵੀਡੀਓ ਨੂੰ ਪੂਰਾ ਦੇਖਿਓ ਕਿਉਂਕਿ ਬਹੁਤ ਵਧੀਆ ਵਧੀਆ ਸਟੱਫ ਤੁਹਾਡੇ ਵਾਸਤੇ ਚੁਣਿੰਦਾ ਜਿਹਾ ਸਟੱਫ ਲੈ ਕੇ ਆਏ ਹਾਂ। ਆਜੋ ਫਿਰ ਅੰਦਰ ਚੱਲਦੇ ਹਾਂ।
ਅੱਜ ਵਾਲੀ ਵੀਡੀਓ ਆਪਣੇ ਭੈਣਾਂ ਵਾਸਤੇ ਖਾਸ ਤੋਹਫਾ ਲੈ ਕੇ ਆਏ ਆ। ਕਾਫੀ ਵੀਡੀਓ ਤੋਂ ਸਾਡੇ ਕੋਲੇ ਕਮੈਂਟ ਆ ਰਹੇ ਸੀ ਭੈਣਾਂ ਦੇ ਕਿ ਲੇਡੀਜ਼ ਸਟੱਫ ਉਹਨਾਂ ਨੇ ਦੇਖਣਾ, ਤੇ ਅੱਜ ਜਿਹੜੀ ਤੁਹਾਡੀ ਉਹ ਮੰਨਤ ਆਪਾਂ ਪੂਰੀ ਕਰਨ ਲੱਗੇ ਆ। S C seven Store ਤੇ ਉਸਮਾਨ ਬਾਈ ਸਾਨੂੰ ਅੱਜ ਲੇਡੀਜ਼ ਦਾ ਮਾਲ ਆਇਆ ਇਹਨਾਂ ਕੋਲੇ, ਤੇ ਮਾਲ ਵੀ ਇਹੋ ਜਿਹਾ ਵੀ ਤੁਸੀਂ ਦੇਖ ਕੇ ਖੁਸ਼ ਹੋ ਜਾਓਗੇ। ਪਹਿਲਾਂ ਜੈਕਟਾਂ ਦੇਖਦੇ ਆ ਤੇ ਬਾਕੀ ਹੋਰ ਜਿਹੜਾ ਵੀ ਲੇਡੀਜ਼ ਵੀਅਰ ਦਾ ਵਿੰਟਰ ਵੀਅਰ ਦੇ ਵਿੱਚ ਹੁੰਦਾ, ਉਹ ਸਾਰਾ ਜਿਹੜੀਆਂ ਆਈਟਮਾਂ ਨੇ ਤੁਹਾਨੂੰ ਦਿਖਾਉਣ ਲੱਗੇ ਆ। ਇੱਕ ਸੈਂਪਲ ਦਿਖਾ ਦਿੰਦੇ ਆ। ਆਹ ਦੇਖੋ ਜੀ ਕਿਸ ਤਰ੍ਹਾਂ ਦਾ ਸਮਾਨ ਇਹਨਾਂ ਕੋਲੇ ਹੈਗਾ। ਉਸ ਤੋਂ ਬਾਅਦ ਆਪਾਂ ਫਿਰ ਜੈਕਟਸ ਤੋਂ ਸ਼ੁਰੂ ਕਰਾਂਗੇ। ਆਹ ਲਓ ਜੀ, ਇਸ ਤਰ੍ਹਾਂ ਦੀਆਂ ਆਈਟਮਾਂ ਨੇ ਤੇ ਬਹੁਤ ਹੋਰ ਵੀ ਬਹੁਤ ਆਈਟਮਾਂ ਨੇ, ਖਾਸ ਖਾਸ ਆਈਟਮਾਂ ਤੁਹਾਨੂੰ ਦਿਖਾਉਣ ਲੱਗੇ ਆ। ਤੇ ਉਸਮਾਨ ਭਾਈ, ਸ਼ੁਰੂ ਕਰਾਂਗੇ ਆਪਾਂ ਜੈਕਟਾਂ ਤੋਂ।
ਜੀ ਸਰ।
ਤੇ ਅੱਜ ਹੀ ਮਾਲ ਹੈ ਬਾਈ ਕਹਿੰਦੇ ਵੀ ਓਕੇ, ਵੀ ਇੱਕ ਤਾਂ ਰੇਟ ਬਾਕਮਾਲ ਦੇਣਾ ਤੇ ਇੱਕ ਆਈਟਮ ਬਾਕਮਾਲ ਦੇਣੀ ਹੈ।
ਅੱਜ ਖੁੱਲ੍ਹਣ ਲੱਗੀ ਹੈ ਜੀ ਮਾਲ।
ਦੇਖੋ ਜੀ, ਪਹਿਲੀ ਆਈਟਮ ਦੇਖੋ,
ਲੋ ਜੀ ਸਰ, ਚੈੱਕ,
ਪਹਿਲੀ ਪੀਸ ਨਾਲ ਬਾਈ ਨੇ ਚਾਰ ਚੰਨ ਲਾਤੇ।
ਬਹੁਤ ਸੋਹਣੀ ਜੈਕਟ ਹੈ ਜੀ। ਅੰਦਰ ਫਰ ਵਗੈਰਾ ਸਾਰੀ ਵਾਰਮ ਹੈਗੀ ਹੈ, ਓਕੇ ਰਿਪੋਰਟ ਸਾਰੀ ਜੈਕਟ ਹੈਗੀ ਲੇਡੀਜ਼ ਦਾ।
ਓਏ ਹੋਏ, ਅੱਛਾ ਜੀ, ਸਵੈਟ ਸ਼ਰਟਸ।
ਲੋ ਸਰ, ਜਿੱਪਰ,
ਹਾਂ,
ਬਹੁਤ ਸੋਹਣਾ ਆਰਟੀਕਲ ਹੈ ਸਰ। ਹਲੋ, ਇਹਦੇ ਵਿੱਚ ਵੀ ਸਰ ਤਿੰਨ ਚਾਰ ਪੰਜ ਕਲਰ ਨੇ ਜੀ ਇਹਦੇ ਚ। ਦੂਜਾ ਆਰਟੀਕਲ ਸਰ ਇਹਦਾ ਚੈੱਕ ਕਰੋ ਜੀ। ਸਪਲਾਈ ਦਿਖਾਉਣ ਲੱਗਿਆ ਜੀ, ਖੋਲੋ ਜੀ।
ਡੱਬਾ ਨੰਬਰ ਦੋ ਖੋਲ ਰਹੇ ਨੇ ਬਾਈ।
ਆ ਲਓ ਜੀ, ਕੋਟੀ ਹੈਗੀ ਹੈ ਜੀ, ਹੇਅਰ ਵੂਲ ਦੇ ਵਿੱਚ ਕੋਟੀ ਲੇਡੀਜ਼। ਲਓ ਜੀ ਸਰ,
ਇਹਦੀ ਖਾਸੀਅਤ ਵੀ ਦੱਸ ਦਿਓ ਫਿਰ ਕੀ ਹੈ ਜੀ।
ਹੇਅਰ ਵੂਲ ਕੋਟੀ ਹੈ ਜੀ ਇਹ, ਬਹੁਤ ਸੋਹਣੀ ਪਾਰਟੀ ਵੇਅਰ ਕੋਟੀ ਹੈਗੀ ਹੈ ਲੇਡੀਜ਼,
ਓਕੇ, ਅਗਲਾ ਸਰਪ੍ਰਾਈਜ਼ ਦੇ ਰਹੇ ਨੇ ਬਾਈ।
ਗਰਲਿਸ਼ ਦੇ ਵਿੱਚ ਹੈਗੀ ਹੈ ਸਰ।
ਹੂੰ, ਇਹ ਤਾਂ ਬਾਈ ਜਮਾਂ ਹੀ ਨਵਾਂ ਸਟੱਫ ਲਿਆਂਦਾ,
ਬਿਲਕੁਲ ਬਿਲਕੁਲ ਸਰ, ਬਿਲਕੁਲ ਫਰੈਸ਼ ਆਰਟੀਕਲ।
ਤੇ ਜਿਹੜੇ ਵੀ ਜਿਹੜੀਆਂ ਮੇਰੀਆਂ ਭੈਣਾਂ ਦੇਖ ਰਹੀਆਂ ਹੋਣਗੀਆਂ, ਇਹੋ ਜਿਹਾ ਸਟੱਫ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਕਿਸੇ ਦੇ ਪਾਇਆ ਦੇਖਿਆ ਹੋਊਗਾ। ਜਿਹੜੀਆਂ ਕਾਲਜ ਜਾਂਦੀਆਂ ਨੇ ਜਾਂ ਜਿਹੜੀਆਂ ਭੈਣਾਂ ਨੇ ਵੈਸੇ ਮਾਰਕੀਟ ਦੇ ਵਿੱਚ ਵੀ ਜਾਣਾ ਜਾਂ ਕਿਤੇ ਵੀ ਜਾਣਾ, ਬਹੁਤ ਸੋਹਣੇ ਟੌਪ ਨੇ। ਅੱਗੇ ਦੇਖਦੇ ਆ ਬਾਈ ਕੀ ਇਹ ਤਾਂ ਬਾਈ ਆਏ ਆ ਜਿਵੇਂ ਤੁਸੀਂ ਪਟਾਰਾ ਹੀ ਖੋਲਦੇ ਹੋ ਨਾ, ਜਾਦੂ ਦਾ ਪਟਾਰਾ ਖੋਲ ਰਹੇ ਨੇ।
ਜੀ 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 ਸਰ, ਹਲੋ, ਆ ਕਾਰਡੀਗਨ ਹੈਗਾ ਜੀ, ਇਹ ਵੀ ਹੇਅਰ ਵੂਲ ਦੇ ਵਿੱਚ ਹੈ ਜੀ, ਬਿਲਕੁਲ ਆਰਟੀਕਲ।
ਓਕੇ, ਇਹ ਵੀ ਬਹੁਤ, ਇਹ ਵੀ ਹੇਅਰ ਵੂਲ ਦੇ ਵਿੱਚ ਡਿਫਰੈਂਟ ਆਰਟੀਕਲ ਹੈ ਵੀ।
ਇਹ ਜਿਹੜੀਆਂ ਆਈਟਮਾਂ ਤੁਸੀਂ ਦੇਖ ਰਹੇ ਹੋ, ਸਾਰੀਆਂ ਡਿਫਰੈਂਟ ਨੇ, ਇਹ ਨਹੀਂ ਹੈ ਵੀ ਰੈਗੂਲਰ ਵਾਲੀਆਂ ਆਈਟਮਾਂ ਨੇ।
ਇੱਕ ਸਰ ਤੁਹਾਨੂੰ ਆਹ ਆਰਟੀਕਲ ਦਿਖਾਣਾ ਕੋਟ ਸੈੱਟ ਦੇ ਵਿੱਚ। ਆਹ ਲਓ ਜੀ, ਗਰਲਿਸ਼ ਹੈਗਾ।
ਅੱਛਾ ਜੀ, ਹਾਂ, ਨਾਲੇ ਗ- ਅਹ ਸਰਦੀ ਦੇ ਹਿਸਾਬ ਨਾਲ ਹੈ, ਜਿਸ ਹਿਸਾਬ ਨਾਲ ਸਰਦੀ ਆ।
ਹਾਂਜੀ ਹਾਂਜੀ, ਪਿਓਰ ਵੂਲ ਹੈ ਜੀ ਸਰ, ਪਿਓਰ ਵੂਲ ਦੇ ਵਿੱਚ। ਆਹ ਲਓ ਜੀ, ਇਹਦਾ ਬਾਟਮ ਹੈਗਾ ਸਰ।
ਅੱਛਾ, ਟੌਪ ਆ ਗਿਆ।
ਲਓ
ਅੱਛਾ, ਟੌਪ ਆ ਗਿਆ ਤੇ ਨਾਲ ਹੀ ਬਾਟਮ ਆ ਗਿਆ।
ਜੀ ਜੀ, ਇਹ ਕ੍ਰੌਪ ਜਿੱਦਾਂ ਅੱਜ ਕੱਲ ਮੇਰੀਆਂ ਭੈਣਾਂ ਪਾਉਂਦੀਆਂ ਨੇ ਜੀ, ਉਹ ਚੀਜ਼ਾਂ ਨੇ।
ਓਕੇ, ਤੇ ਆ ਵੀ ਕੁੱਟੀ ਦਿਖਾ ਦਿਓ।
ਆਹ ਲਓ ਜੀ, ਨੈਕ ਦੇ ਵਿੱਚ ਹੈਗੀ ਸਰ, ਹਾਫ ਜਿੱਪਰ, ਵੈਲਵਟ ਕੱਪੜਾ ਹੈਗਾ।
ਇਹ ਉਹ ਆਈਟਮਾਂ ਨੇ ਜਿਨ੍ਹਾਂ ਨੇ ਤੁਹਾਡੀ ਪਰਸਨੈਲਿਟੀ ਨੂੰ ਚਾਰ ਚੰਦ ਲਾ ਦੇਣੇ ਨੇ।
ਲਓ ਸਰ,
ਹੂੰ
ਫਰ ਵਾਲਾ ਆਰਟੀਕਲ ਹੈ, ਜੈਕਟ ਸਟਾਈਲ ਸਰ।
ਓਏ ਹੋਏ ਹੋਏ ਹੋਏ,
ਪੰਜ ਕਲਰ ਨੇ ਸਰ ਇਹਦੇ ਵਿੱਚ। ਆਰਟੀਕਲ ਚੈੱਕ ਕਰੋ ਜੀ,
ਇਹਦੇ ਤਾਂ ਬਾਈ ਤੁਹਾਡੇ ਦਾ ਡਾਇਲੋਗ ਲੱਗਦਾ ਵੀ ਬੁਲਬੁਲ ਦੇ ਬੱਚੇ ਨੇ।
ਬੁਲਬੁਲ ਦੇ ਵਿੱਚ। ਇਹਦਾ ਕਲਰ ਦਿਖਾਣਾ ਸਰ, ਸਾਈਜ਼ ਦਿਖਾਣਾ, ਸਾਈਜ਼ ਤਾਂ ਸਾਰੇ ਆਪਣੇ ਲਵੇ ਮਿਲ ਹੀ ਜਾਣਗੇ ਜੀ। ਹਲੋ ਸਰ, ਦੂਸਰਾ ਆਰਟੀਕਲ
ਓਏ ਹੋਏ, ਦੇਖੋ ਕਿੰਨਾ ਪਿਆਰਾ ਕਲਰ, ਕਿੰਨਾ ਪਿਆਰਾ।
ਚੀਜ਼ ਦੇਖੋ ਜੀ, ਪਾਰਟੀ ਵੇਅਰ ਜੀ ਬਿਲਕੁਲ।
ਇਹ ਪਾਰਟੀ ਵੇਅਰ ਆਈਟਮਾਂ ਨੇ ਨਾ ਬਾਈ। ਹੂੰ ਗਰਮ ਬਹੁਤ।
ਵਾਰਮ ਵੀ ਬਹੁਤ ਨੇ ਸਰ, ਗਰਮ ਬਹੁਤ ਨੇ ਜੀ, ਅੰਦਰੋਂ ਵਾਰਮ ਬਹੁਤ ਹੈ ਜੀ। ਆਹ ਦੇਖੋ,
ਹਾਂ, ਅੰਦਰੋਂ ਵੀ ਦੇਖੋ ਪੂਰਾ ਐਨ ਸੋਹਣਾ ਬਣਿਆ ਹੋਇਆ।
ਹਲੋ ਜੀ,
ਤੇ ਪ੍ਰਾਈਸ ਵਗੈਰਾ ਦੱਸ ਦਿਓ ਬਾਈ ਇਹਨਾਂ ਦੇ।
ਰੇਟ ਸਰ ਆਪਣੇ ਲਵੇ ਹੈਗਾ ਜੀ ਇਹ ਸਿਰਫ ਔਰ ਸਿਰਫ ਸੋਲਾਂ ਸੌ ਪੰਜਾਹ ਰੁਪਏ ਦਾ ਜੀ। ਬਲੇਜ਼ਰ ਟਾਈਪ, ਹਾਂਜੀ, ਸ਼ਾਰਟ ਦੇ ਵਿੱਚ ਇਹ ਜਿੰਨਾ ਜਿੰਨਾ ਸੂਟਾਂ ਸਾਟਾਂ ਨਾਲ ਜਿਹੜੇ ਅੱਜ ਕੱਲ ਮੇਰੀਆਂ ਭੈਣਾਂ ਪਾਉਂਦੀਆਂ ਨੇ, ਉਹ ਚੀਜ਼ਾਂ ਨੇ।
ਬਲੇਜ਼ਰ ਟਾਈਪ ਆ ਗਿਆ। ਓਏ ਹੋਏ ਹੋਏ,
ਹਲੋ ਜੀ, ਸਟਾਈਲ ਚੈੱਕ ਕਰੋ ਜੀ, ਅੰਦਰੋਂ ਆਰਟੀਕਲ ਚੈੱਕ ਕਰੋ। ਲਓ ਜੀ, ਕੁਆਲਿਟੀ ਚੈੱਕ ਕਰੋ। ਇਹਦੇ ਵਿੱਚ ਵੀ ਸਰ ਛੇ ਸੱਤ ਕਲਰ ਹੈਗੇ ਨੇ।
ਓਕੇ, ਕਲਰ ਤੇ ਨਿਗਾਹ ਮਰਵਾ ਦਿਓ।
ਹਲੋ ਜੀ, ਇਹਦਾ ਦੂਸਰਾ ਕਲਰ, ਆ ਦੂਸਰਾ ਕਲਰ ਹੈਗਾ ਸਰ ਇਹਦਾ, ਆਹ ਚੈੱਕ ਕਰੋ। ਹਲੋ ਸਰ, ਇਹਦੇ ਵਿੱਚ ਲੌਂਗ ਟੌਪ ਹੈਗੇ
ਅੱਛਾ ਜੀ, ਜਿਵੇਂ ਘਰੇ ਰੈਗੂਲਰ ਪਾਉਣ ਵਾਸਤੇ।
ਰੈਗੂਲਰ ਪਾਉਣ ਵਾਸਤੇ। ਇਹ ਵੀ ਵੈਲਵਟ ਨੀਟਿੰਗ ਦੇ ਵਿੱਚ ਹੈਗੀ ਹੈ ਸਰ, ਸਟ੍ਰੈਚੇਬਲ ਪੂਰਾ ਫੁੱਲ।
ਹੂੰ ਇਹ ਜਿਵੇਂ ਜੀਨਸ ਵਗੈਰਾ ਦੇ ਨਾਲ ਪਾਉਣੀ ਪਾਉਣਾ।
ਹਾਂ ਸਰ, ਇਹਨਾਂ ਦੇ ਕਲਰ ਦੇਖੋ ਜੀ। ਹਲੋ ਜੀ, ਦੂਜਾ ਕਲਰ ਦਿਖਾਣਾ, ਬਾਕੀ ਤੁਸੀਂ ਡੱਬੇ 'ਚ ਹੀ ਦੇਖ ਲਿਓ, ਬਹੁਤ ਸਾਰੇ ਕਲਰ ਨੇ ਸਰ ਇਹਦੇ।
ਹੂੰ ਇੱਧਰ ਹੀ ਮਾਰ ਲੈਂਦੇ ਆ ਕੈਮਰਾ।
ਹਲੋ ਜੀ, ਇੱਧਰ ਹੀ ਮਾਰ ਲਓ ਤੁਸੀਂ ਕੈਮਰਾ।
ਲਓ ਜੀ, ਪੂਰਾ ਮਾਲ ਇਹਨਾਂ ਭਰਿਆ ਹੋਇਆ ਸਾਰਾ।
ਹਲੋ, ਬਹੁਤ ਸੋਹਣਾ ਆਰਟੀਕਲ। ਲਓ ਜੀ, ਲਓ ਜੀ, ਹਲੋ ਜੀ, ਵਾਈਨ ਕਲਰ, ਅੱਠ ਦਸ ਕਲਰ ਹੈਗੇ ਨੇ ਸਾਰੇ ਸਾਈਜ਼।
ਹਾਂ, ਵਾਈਟ ਦੇ ਵਿੱਚ ਆ ਗਿਆ।
ਲੇਡੀ ਸੂਟ ਵਗੈਰਾ
ਲੇਡੀਜ਼ ਜਿਹੜਾ ਸਰਦੀਆਂ 'ਚ ਪਾਉਣ ਵਾਲਾ ਸਪੈਸ਼ਲ ਸਟੱਫ ਹੈ ਜੀ।
ਹਾਂਜੀ ਹਾਂਜੀ, ਪਿਓਰ ਵੂਲ ਦੇ ਵਿੱਚ।
ਆ ਗਿਆ ਨਾਲ ਲੋਅਰ ਆ ਗਿਆ ਜੀ।
ਹਾਂਜੀ ਹਾਂਜੀ, ਨਾਲ ਸਟਾਲ ਵੀ ਹੈਗਾ ਸਰ।
ਅੱਛਾ, ਸਟੋਲ ਵੀ ਹੈਗਾ ਨਾਲ।
ਜੀ ਜੀ ਜੀ
ਵੈਰਾਈਟੀ ਦੇਖੋ ਤੁਸੀਂ, ਕਿਆ ਸ਼ਾਨਦਾਰ ਹੈ ਓਏ।
ਲਓ ਸਰ, ਇਹਨਾਂ ਵਿੱਚ ਵੀ ਛੇ ਸੱਤ ਕਲਰ ਹੈਗੇ ਨੇ ਸਰ ਇਹਨਾਂ ਦੇ।
ਓਕੇ, ਇਹਦੇ ਵਿੱਚ ਵੀ ਛੇ ਸੱਤ ਕਲਰ ਨੇ।
ਲਓ
ਤੇ ਆਈਟਮਾਂ ਆਪਣੇ ਸ਼ਹਿਰ ਦੇ ਲੋਕ, ਖਾਸ ਕਰਕੇ ਜਿਹੜੀਆਂ ਭੈਣਾਂ ਨੇ, ਬਹੁਤ ਪਸੰਦ ਕਰਦੀਆਂ ਨੇ ਆਈਟਮਾਂ।
ਜੀ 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 ਬਿਲਕੁਲ, ਇਹਦਾ ਫੰਕਸ਼ਨ ਫੰਕਸ਼ਨ ਤੇ ਪਾਉਣ ਲਈ ਸਰ ਸਭ ਤੋਂ ਬੈਸਟ ਹੈਗੀ ਹੈ।
ਤੇ ਕਲਰ ਦੇਖੋ, ਹਾਂ, ਫੰਕਸ਼ਨ ਤੇ ਪਾਉਣ ਲਈ ਨਾ ਠੰਡ ਲੱਗੇ ਇਹਦੇ ਵਿੱਚ ਤੇ ਨਾਲੇ ਟੌਰ ਪੂਰੀ ਬਣਦੀ ਆ। ਹੂੰ ਇਹਦੇ ਨਾਲ ਵੀ ਕੁਰਤਾ ਆ ਗਿਆ, ਨਾਲ ਸਟਾਲ ਆ ਗਿਆ।
ਨਾਲ ਸਟੋਲ ਹੈਗਾ। ਹੁਣ ਹੁਣ ਤੁਹਾਨੂੰ ਲੇਟੈਸਟ ਆਰਟੀਕਲ ਦਿਖਾ ਰਹੇ ਹਾਂ ਬਿਲਕੁਲ। ਆਹ ਦੇਖੋ ਜੀ, ਬਲੇਜ਼ਰ ਦੇ ਵਿੱਚ ਲੌਂਗ ਬਲੇਜ਼ਰ ਹੈਗਾ,
ਤੇ ਕਲਰ ਬਹੁਤ ਪਿਆਰਾ, ਪਹਿਲਾਂ ਹੀ ਚੱਕ ਲਿਆ ਤੁਸੀਂ।
ਬਹੁਤ ਫੁੱਲ ਟ੍ਰੈਂਡਿੰਗ ਕਲਰ ਨੇ ਸਰ, ਟ੍ਰੈਂਡਿੰਗ ਟ੍ਰੈਂਡਿੰਗ ਆਰਟੀਕਲ ਨੇ ਬਿਲਕੁਲ। ਇਹਨਾਂ ਦੇ ਕਲਰ ਦੇਖੋ ਸਰ ਇਹਦੇ। ਆਹ ਲਓ ਜੀ ਸਰ, ਇੱਕ ਆਰਟੀਕਲ ਹੈਗਾ ਜੀ, ਚਾਰ ਪੰਜ ਕਲਰ ਨੇ ਸਰ ਇਹਨਾਂ ਦੇ, ਤਿੰਨ ਚਾਰ ਆਰਟੀਕਲ ਹੈਗੇ।
ਤੇ ਪ੍ਰਾਈਸ ਰੇਂਜ ਦੱਸ ਦਿਓ, ਕਿੱਥੋਂ ਕਿੱਥੋਂ ਸਟਾਰਟ ਹੋ ਜਾਂਦੇ ਨੇ ਜੀ?
ਇਹ ਆਪਣੇ ਲਈ ਸਰ ਇਹ ਮਤਲਬ ਦੋ ਹਜ਼ਾਰ, ਬਾਈ ਸੌ, ਪੱਚੀ ਸੌ, ਬਸ ਇੰਨੇ ਕੁ ਰੇਂਜ ਤੱਕ ਹੋਏਗਾ ਜੀ।
ਇਸ ਰੇਂਜ ਤੋਂ ਸਟਾਰਟ ਹੋ ਜਾਂਦੇ ਨੇ,
ਜੀ ਜੀ, ਸਭ ਦੇ ਅਲੱਗ-ਅਲੱਗ ਰੇਟ ਨੇ ਜੀ। ਜਿਹੜਾ ਸ਼ਾਰਟ ਵਿੱਚ ਵੀ ਆ, ਮਤਲਬ ਉਹਨਾਂ ਦੀ ਸਟਾਰਟਿੰਗ ਹੈਗੀ ਆ ਸੋਲਾਂ, ਸਤਾਰਾਂ, ਅਠਾਰਾਂ ਸੌ ਇੰਨੇ ਤੋਂ ਮਤਲਬ ਸਟਾਰਟਿੰਗ ਹੈ ਜੀ।
ਸੋਲਾਂ ਸੌ ਤੋਂ ਸਟਾਰਟ ਹੋ ਜਾਂਦੇ ਨੇ। ਠੀਕ ਹੈ ਜੀ, ਮਤਲਬ ਹੈਵੀ ਵੂਲਨ ਚ ਆਪਾਂ ਕਹਿ ਦਈਏ, ਹੈਵੀ ਸਰਦੀਆਂ ਵਾਲਾ ਹਨਾ ਸਟੱਫ ਆ ਗਿਆ।
ਹਾਂਜੀ ਹਾਂਜੀ,
ਤੇ ਹੁਣ ਅੱਗੇ ਲੈ ਕੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਵੀ ਆਹ ਸਾਰਾ ਲੇਡੀ ਸਟੱਫ ਕਾਰਨਰ ਆ ਗਿਆ ਜੀ।
ਆਹ ਸਾਰਾ ਲੇਡੀਜ਼, ਹਾਂਜੀ, ਸਾਰਾ ਲੇਡੀ ਪੋਰਸ਼ਨ ਹੈਗਾ ਜੀ।
ਓਕੇ, ਅੱਜ ਫਿਰ ਉਹਨਾਂ ਸਾਨੂੰ ਉਹ ਵੀ ਦਿਖਾ ਦਿਓ ਜਿਹੜਾ ਰੈਗੂਲਰ ਜਿਵੇਂ ਲੇਡੀਜ਼ ਵੀਅਰ ਹੁੰਦਾ, ਉਧਰ ਨੂੰ ਲੈ ਕੇ ਚੱਲਦੇ ਆ ਤੁਹਾਨੂੰ।
ਹਾਂਜੀ ਹਾਂਜੀ,
ਜਿਹੜਾ ਹੁਣ ਤੱਕ ਟ੍ਰੈਂਡ ਦੇ ਜਿਹੜਾ ਸਟੱਫ ਦੇਖਿਆ, ਬਿਲਕੁਲ ਲੇਟੈਸਟ ਸਟੱਫ ਸੀ
ਆਹ ਦੇਖੋ ਜੀ, ਰੈਗੂਲਰ ਪਾਉਣ ਵਾਲੀ
ਇਹ, ਜਿਵੇਂ ਮਤਲਬ ਘਰ ਘਰੇ ਵੀਅਰ ਕਰਨਾ, ਲਾਈਕਰਾ ਦੇ ਵਿੱਚ ਆ ਗਿਆ ਜੀ।
ਜੀ, ਡਰਾਈ ਫਿਟ ਲਾਈਕਰਾ ਦੇ ਵਿੱਚ। ਦੇਖੋ ਸਰ, ਆਰਟੀਕਲ ਦੇਖੋ। ਬਾਕੀ ਇਹ ਸਾਰੇ ਕਲਰ ਲੱਗੇ ਹੈਗੇ। ਹਲੋ, ਆ ਜੈਕਟ ਹੈਗੀ ਹੈ ਫਰ ਦੇ ਵਿੱਚ, ਡੈਨਿਮ ਜੈਕਟ, ਬਿਲਕੁਲ ਫਰ ਹੈਗੀ ਹੈ ਹੈਵੀ ਦੇ ਵਿੱਚ।
ਅੱਗੇ ਜੀਨ, ਅੱਛਾ, ਅੰਦਰ ਫਰ ਲੱਗਿਆ ਹੋਇਆ, ਬਾਹਰ ਡੈਨਿਮ ਹੈ।
ਆ ਦੇਖੋ ਸਰ, ਚੈੱਕ ਕਰੋ।
ਓਕੇ, ਨਾਲੇ ਟੌਰ ਦੀ ਟੌਰ ਹੈ ਹਨਾ, ਨਾਲੇ ਵਾਰਮ ਬਹੁਤ ਹੈ।
ਬਿਲਕੁਲ, ਨਾਲੇ ਵਾਰਮ ਵੀ ਬਹੁਤ ਹੈ ਜੀ ਗਰਮ ਦੇ ਵਿੱਚ।
ਉਹੀ ਗੱਲ ਜਿਹੜੀ ਆਪਾਂ ਮੈਨਸ ਵੀਅਰ ਦੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਜਿਹੜੀ ਜਿਹੜਾ ਆਪਣੇ ਕੋਲ ਸਟੱਫ ਮਿਲੇਗਾ, ਉਹਦੇ ਨਾਲ ਤੁਹਾਨੂੰ ਰਿਲੈਕਸੇਸ਼ਨ ਵੀ ਮਿਲਣੀ ਆ, ਸਰਦੀ ਵੀ ਨਹੀਂ ਲੱਗਣੀ ਤੇ ਨਾਲੇ ਟੌਰ ਵੀ ਪੂਰੀ ਬਣਨੀ ਹਨਾ।
ਹਾਂਜੀ ਹਾਂਜੀ, ਹੋਰ ਵੀ ਕਾ ਡੈਨਿਮ ਦੇ।
ਜਿਵੇਂ ਆਪਾਂ ਅੱਗੇ ਹੁਣ ਬਾਈ ਜੀਨਸ ਦਿਖਾ ਰਹੇ ਨੇ। ਹਾਂਜੀ,
ਹਾਂਜੀ ਹਾਂਜੀ, ਵਾਈਟ ਲੈਗ ਦੇ ਵਿੱਚ।
ਲਓ ਜੀ, ਪਹਿਲਾ ਹੀ ਪੀਸ ਦੇਖ ਲਓ ਕਿੰਨਾ ਟ੍ਰੈਂਡਿੰਗ ਚੱਕ ਲਿਆ ਬਾਈ ਨੇ,
ਲਓ ਸਰ, ਇਹ ਬਹੁਤ ਕਲਰ ਨੇ ਜੀ ਇਹਨਾਂ ਦੇ। ਇੱਕ ਕਟਫੜ ਦੇ ਵਿੱਚ ਲਾਈਟ ਕਲਰ, ਕਟਿੰਗ ਹੈਚਿੰਗ ਦੇ ਵਿੱਚ।
ਹੈਚਿੰਗ ਦੇ ਵਿੱਚ ਆ ਗਿਆ। ਠੀਕ ਹੈ ਜੀ, ਇਹਦੇ ਵਿੱਚ ਵੀ ਸਾਰੇ ਕਲਰ ਆ ਜਾਣਗੇ ਆਪਣੇ ਕੋਲੇ।
ਹਾਂਜੀ ਹਾਂਜੀ, ਇੱਕ ਆ ਸਰ ਸਿਕਸ ਪਾਕਟ ਦੇ ਵਿੱਚ ਕਾਰਗੋ ਡੈਨਿਮ ਜੀਨਸ ਲਾਈਕਰਾ ਦੇ ਵਿੱਚ,
ਓਕੇ, ਹੂੰ
ਬਿਲਕੁਲ ਨਿਊ ਆਰਟੀਕਲ
ਹਾਂ,
ਜੀ। ਸਾਰੀ ਫਿਟਿੰਗ ਦੇ ਵਿੱਚ ਹੈਗੀ ਹੈ jeans. Hello, white leg, boot cut, narrow bottom, ਸਭ ਬਾਟਮ ਦੇ ਵਿੱਚ ਮਿਲ ਜਾਏਗੀ ਤੁਹਾਨੂੰ ਜੀ। ਆ ਦੇਖੋ, ਸਾਰੀ ਡਿਸਪਲੇ ਹੈਗੀ ਹੈ।
ਹੂੰ
ਕੁਆਲਿਟੀ ਚੈੱਕ ਕਰੋ ਜੀ, ਪੂਰਾ ਫੁੱਲ ਸਟ੍ਰੈਚ ਦੇ ਵਿੱਚ ਹੈਗੀ ਹੈ।
ਹੂੰ ਇਹ ਚ ਘਰੇ ਪਾਉਣ ਨੂੰ ਹਨਾ ਜੀ?
ਜੀ ਜੀ ਰੈਗੂਲਰ ਵਾਸਤੇ।
ਓਏ ਹੋਏ ਹੋਏ,
ਚੈੱਕ ਕਰੋ ਜੀ, ਸਿਕਸ ਪਾਕਟ ਦੇ ਵਿੱਚ ਫਲੀਸ ਫੁੱਲ ਵਾਰਮ ਹੈਗੀ ਹੈ। ਸੈਕਿੰਡ ਕਲਰ ਰਹੇਗਾ। ਹਾਂਜੀ, ਸੱਤ ਅੱਠ ਕਲਰ ਹੈਗੇ ਇਸ ਦੇ ਵਿੱਚ।
ਮਤਲਬ ਬਾਈ ਉਹਨਾਂ ਕੋਲੇ ਜਿਵੇਂ ਆਪਾਂ ਨੂੰ ਪਤਾ ਹੁੰਦਾ, ਜਿਹੜੀਆਂ ਲੇਡੀਜ਼ ਹੁੰਦੀਆਂ ਨੇ ਥੋੜ੍ਹੀਆਂ ਜਿਹੀਆਂ ਕਲਰ ਨੂੰ ਲੈ ਕੇ ਕਾਫੀ ਚੂਜ਼ੀ ਹੁੰਦੀਆਂ ਨੇ, ਤਾਂ ਉਹ ਪ੍ਰੋਬਲਮ ਉਰੇ ਆ ਕੇ ਥੋੜੀ ਹੱਲ ਹੋਣ ਵਾਲੀ ਹੈ। ਤੁਹਾਨੂੰ ਕਲਰ ਸਾਰੇ ਮਿਲ ਜਾਣੇ ਨੇ।
ਜੀ, ਇੱਕ ਕਲਰ ਜੀ, ਇਹ ਸਿਕਸ ਪਾਕਟ ਦੇ ਵਿੱਚ ਮਿਕਸਰ ਗ੍ਰੇ ਕਲਰ, ਬਿਲਕੁਲ ਅਲੱਗ ਆਈਟਮ ਹੈ ਸਰ, ਇਹ ਸਰਪਲਸ ਵਾਲੀ ਆਈਟਮ ਹੈਗੀ
ਇਹ ਵੀ ਸੇਮ ਆਈਟਮ ਹੈ ਜਾਂ ਡਿਫਰੈਂਟ ਆਈਟਮ ਹੈ ਬਾਈ? ਇਹ ਅਲੱਗ ਆਈਟਮ ਹੈ ਜੀ। ਓਕੇ, ਇਹਦਾ ਪ੍ਰਾਈਸ ਵਗੈਰਾ ਮੈਂਸ਼ਨ ਕਰ ਦਿਓ, ਕਿੰਨੇ ਕਿੰਨੇ ਤੋਂ ਸਟਾਰਟ ਹੋ?
ਛੇ ਸੌ ਦੀ ਦੇ ਸਕਦੇ ਮਤਲਬ।
ਛੇ ਸੌ ਦੀ ਰੇਂਜ ਤੋਂ ਸਟਾਰਟ ਹੋ ਜਾਂਦੀ ਹੈ।
ਜੀ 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 ਸਰ, ਬਿਲਕੁਲ।
ਵਾਹ ਜੀ ਵਾਹ। ਨੈਕਸਟ ਸੂਟ ਦਿਖਾ ਰਹੇ ਹੋ ਬਾਈ? ਹਾਂਜੀ,
ਹਾਂਜੀ ਹਾਂਜੀ, ਜਿੱਦਾਂ ਮੇਰੀਆਂ ਭੈਣਾਂ ਮਤਲਬ ਜਿਮ ਜੁਮ ਕਰਦੀਆਂ ਹੈਗੀਆਂ, ਉਹਨਾਂ ਵਾਸਤੇ ਹੈਗੀ ਹੈ, ਬੈਸਟ ਹੈਗੀ ਹੈ ਚੀਜ਼।
ਓਕੇ,
ਲਓ ਜੀ, ਇਹਦਾ ਅਗਲਾ ਆਰਟੀਕਲ ਦਿਖਾ ਦੇ ਜੀ ਤੁਹਾਨੂੰ। ਫਲੀਸ, ਇਹ ਸਰ ਫਲੀਸ ਹੈਗਾ, ਫਲੀਸ ਵਾਰਮ ਦੇ ਵਿੱਚ, ਗਰਮ ਜੀ।
ਇਹ ਕਾਟਨ ਦੇ ਵਿੱਚ ਆ ਗਿਆ ਨੈਕਸਟ ਆਰਟੀਕਲ ਬਾਈ, ਗਰਮ ਦੇ ਵਿੱਚ ਆ ਗਿਆ।
ਆ ਦੇਖੋ ਜੀ, ਚੈੱਕ ਕਰੋ ਆਰਟੀਕਲ।
ਠੀਕ ਹੈ। ਹਾਂ,
ਲਓ,
ਇਹ ਵੈਸੇ ਵੀ ਨਾਰਮਲ ਵੀਅਰ ਵੀ ਹੋ ਸਕਦਾ ਘਰੇ,
ਹਾਂਜੀ ਹਾਂਜੀ, ਕੈਜੂਅਲ ਜਿੱਦਾਂ ਮਰਜ਼ੀ ਵੇਅਰ ਕਰੀ ਜਾਓ ਜੀ ਇਹ ਚੀਜ਼।
ਔਰ ਠੰਡ ਵੀ ਨਹੀਂ ਲੱਗਣ ਵਾਲੀ ਇਹਨਾਂ ਦੇ ਵਿੱਚ, ਤੇ ਪਾਏ ਹੋਏ ਵੀ ਪੂਰੇ ਟੌਰ ਲੱਗਣਗੇ।
ਇੱਕ ਆਹ ਕਲਰ ਹੈਗਾ ਸਰ ਇਹਦਾ।
ਠੀਕ ਹੈ, ਇਹ ਵੀ ਕਲਰ ਦੇ ਵਿੱਚ ਆ ਗਿਆ।
ਲਓ ਜੀ,
ਤੇ ਕਲਰ ਵਗੈਰਾ ਬਾਈ ਇਹਨਾਂ ਦੇ ਵਿੱਚ ਮਿਲ ਜਾਣਗੇ ਸਾਰੇ?
ਛੇ ਸੱਤ ਕਲਰ ਹੈਗੇ ਸਰ ਇਹਨਾਂ ਦੇ, ਸਾਈਜ਼ ਸਾਰੇ ਅਵੇਲੇਬਲ, ਸਮਾਲ ਤੋਂ ਲੈ ਕੇ ਟ੍ਰਿਪਲ ਐਕਸ ਤੱਕ ਸਾਈਜ਼।
ਓਏ ਹੋਏ ਹੋਏ,
ਲਓ ਜੀ, ਟਿਊਨਿੰਗ ਚੈੱਕ ਕਰੋ।
ਉਹ ਟਿਊਨਿੰਗ ਜਿਵੇਂ ਫਰੋਕ ਟਾਈਪ ਹੋਗੀ।
ਹਾਂਜੀ, ਜੈਗਿੰਗ ਜੁਗਿੰਗ ਨਾਲ ਪਾਉਣ ਲਈ, ਜਿੱਦਾਂ ਲੌਂਗ ਟੌਪ ਵਗੈਰਾ ਕਹਿ ਸਕਦੇ ਜੀ ਆਪਾਂ ਇਹਨਾਂ ਨੂੰ।
ਓਕੇ,
ਅੱਛੀ ਆ ਕਲਰ ਦਿਖਾਣਾ ਸਰ ਤੁਹਾਨੂੰ ਇਹਦੇ। ਦੋ ਆਰਟੀਕਲ ਨੇ ਸਰ ਇਹਦੇ ਚ, ਇਹ ਫ੍ਰੀ ਸਾਈਜ਼ ਹੁੰਦੇ ਨੇ ਜੀ ਸਾਰੇ, ਕੋਈ ਵੀ ਪਾ ਸਕਦਾ।
ਓਏ ਹੋਏ ਹੋਏ, ਕਿਉਂਕਿ ਸਟੈਚ ਨੇ, ਜਿਹੜਾ ਮਰਜ਼ੀ ਇਹਨੂੰ ਵੀਅਰ ਕਰ ਸਕਦਾ ਜੀ।
ਜੀ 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 ਬਲੇਜ਼ਰ ਹੈਗਾ ਫਾਰਮਲ ਦੇ ਵਿੱਚ, ਸਾਈਡ ਜਿੱਪਰ, ਚੈੱਕ ਕਰੋ ਜੀ।
ਆਹ ਤਾਂ ਬਹੁਤ ਸੋਹਣੀ ਆਈਟਮ ਦਿਖਾਈ ਆ। ਹੂੰ ਹੂੰ ਸਾਈਡ ਜ਼ਿਪ ਆ ਗਈ ਜੀ।
ਲਓ ਜੀ,
ਹੂੰ ਵਾਹ ਜੀ ਵਾਹ।
ਉਹ ਸੋਹਣਾ ਆਰਟੀਕਲ। ਇੱਕ ਕ੍ਰੌਪ ਦੇ ਵਿੱਚ ਸਰ ਹੁੱਡੀ ਹੈਗੀ ਹੈ, ਇਹ ਵੈਲਵਟ ਦੇ ਵਿੱਚ ਹੈਗੀ ਹੈ,
ਓਕੇ, ਵਿਦ ਕੈਪ ਕ੍ਰੌਪ ਆ ਗਈ।
ਕ੍ਰੌਪ ਦੇ ਵਿੱਚ। ਇਹਦੇ ਵਿੱਚ ਛੇ ਸੱਤ ਕਲਰ ਹੈਗੇ ਆ ਸਰ।
ਠੀਕ ਹੈ ਜੀ।
ਲਓ ਜੀ, ਸੈਕਿੰਡ ਕਲਰ ਦਿਖਾਈ ਦਿੰਦਾ ਜੀ ਤੁਹਾਨੂੰ। ਲਓ ਜੀ,
ਹੂੰ ਇਹ ਵੀ ਫ੍ਰੀ ਸਾਈਜ਼ ਦੇ ਵਿੱਚ ਹੁੰਦੇ ਨੇ ਬਾਈ?
ਬੈਕ ਸਾਈਡ ਵੀ ਚੈੱਕ ਕਰੋ, ਫ੍ਰੀ ਸਾਈਜ਼, ਬਿਲਕੁਲ ਫ੍ਰੀ ਸਾਈਜ਼ ਹੈ ਸਰ ਇਹ ਵੀ।
ਓਕੇ, ਅੱਛਾ, ਕਾਫੀ ਟ੍ਰੈਂਡਿੰਗ ਆਰਟੀਕਲ ਚੱਲ ਰਿਹਾ ਨਾ ਜੀ ਇਹ।
ਬਿਲਕੁਲ ਬਿਲਕੁਲ ਸਰ, ਇਹ ਕ੍ਰੇਜ਼ ਹੀ ਬਹੁਤ ਹੈ ਜੀ ਇਹਨਾਂ ਦਾ। ਇਹ ਡ੍ਰੌਪ ਸ਼ੋਲਡਰ ਹੈਗਾ, ਸਾਈਜ਼ ਸਾਰੇ ਬੱਲੇ ਬੱਲੇ ਜੀ ਇਹਨਾਂ ਚ। ਵੈਰਾਈਟੀ ਚੈੱਕ ਕਰੋ ਜੀ,
ਅੰਦਰੋਂ ਵਾਰਮ ਹੈ ਪੂਰਾ। ਹੈ ਜੀ।
ਪੂਰਾ ਫੁੱਲ ਵਾਰਮ ਦੇ ਵਿੱਚ।
ਅੱਛਾ, ਨੈਕ ਦੇ ਨਾਲ ਆ ਗਏ ਜੀ।
ਹਾਂਜੀ ਹਾਂਜੀ, ਹੇਅਰ ਵੂਲ ਦੇ ਵਿੱਚ ਹੈਗੇ ਵੀ ਸਰ।
ਇਹ ਜੀਨਸ ਵਗੈਰਾ ਨਾਲ ਵੇਅਰ ਹੁੰਦੇ ਹੋਣਗੇ ਨਾ ਬਾਈ?
ਜੀ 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 ਬਿਲਕੁਲ। ਆ ਦੇਖੋ ਜੀ, ਕਲਰ ਚੈੱਕ ਕਰੋ ਜੀ ਇਹਨਾਂ ਦੇ ਵੀ।
ਕਲਰ ਦੀ ਤਾਂ ਟੈਨਸ਼ਨ ਹੀ ਨਾ ਲਿਓ ਜੀ, ਕਲਰ ਹੀ ਇੰਨੇ ਨੇ ਜੀ ਆਪਣੇ ਕੋਲ। ਆ ਦੇਖੋ ਸਰ, ਇੱਕ ਦਫਾ ਨਿਗਾਹ ਮਰਵਾ ਦਿਓ।
ਲਓ ਜੀ, ਆਪਾਂ ਨਿਗਾਹ ਹੀ ਮਾਰ ਲੈਂਦੇ ਆ, ਬਾਕੀ ਆਈਟਮਾਂ ਤਾਂ ਆਪਾਂ ਦੇਖ ਹੀ ਲਈਆਂ।
ਹਾਂਜੀ ਹਾਂਜੀ। ਇੱਕ ਆ ਸਰ ਕਾਰਡੀਗਨ ਟਾਈਪ ਟੌਪ ਹੈਗਾ, ਆ ਵੀ ਦਿਖਾਣਾ। ਆ ਦੇਖੋ, ਪਾਰਟੀ ਵੇਅਰ ਟੌਪ ਵੂਲਨ ਦੇ ਵਿੱਚ,
ਓਏ ਹੋਏ ਹੋਏ, ਓਕੇ, ਇਹ ਫਿਰ ਇਹ ਵੀ ਜੀਨਸ ਵਗੈਰਾ ਨਾਲ ਵੇਅਰ ਹੁੰਦਾ?
ਜੀਨਸ ਵਗੈਰਾ ਨਾਲ, ਜਿੱਦਾਂ ਕ੍ਰੌਪ ਮੇਰੀਆਂ ਭੈਣਾਂ ਪਾਉਂਦੀਆਂ ਨੇ ਨਾ, ਉਹ ਚੀਜ਼ ਹੈਗੀ ਹਾਈ ਵੇਸਟ ਜੀਨਸ ਨਾਲ।
ਹਾਂਜੀ ਹਾਂਜੀ, ਓਕੇ, ਜਿਹੜੀਆਂ ਕ੍ਰੌਪ ਪਾਉਣ ਦੇ ਸ਼ੌਕੀਨ ਨੇ।
ਜੀ ਜੀ।
ਓਕੇ,
ਲਓ ਜੀ ਸਰ, ਇੱਕ ਆ ਹੁੱਡੀ ਦੇ ਵਿੱਚ ਹੈਗੀ ਹੈ ਲੌਂਗ।
ਅੱਛਾ, ਹੁੱਡੀ ਜਿਵੇਂ ਕ੍ਰੌਪ ਦੇਖੀ ਆਪਾਂ ਨੇ, ਤਾਂ ਲੌਂਗ ਦੇ ਵਿੱਚ ਆ ਗਈ।
ਹਾਂਜੀ ਹਾਂਜੀ, ਇਹ ਲੌਂਗ ਦੇ ਵਿੱਚ ਹੈਗੀ ਹੈ, ਬਿਲਕੁਲ ਫਲੀਸ ਦੇ ਵਿੱਚ। ਆਰਟੀਕਲ ਚੈੱਕ ਕਰੋ ਜੀ, ਅੰਦਰੋਂ ਫਲੀਸ ਚੈੱਕ ਕਰੋ ਜੀ। ਆ ਲਓ ਲੌਂਗ ਦੇ ਵਿੱਚ।
ਇਹ ਸਾਰਾ ਸਟੱਫ ਲੇਟੈਸਟ ਹੈ ਬਾਈ?
ਬਿਲਕੁਲ ਸਰ, ਬਿਲਕੁਲ ਆਰਟੀਕਲ ਅਲੱਗ ਜਿਹੇ ਆਰਟੀਕਲ ਨੇ ਜਿਹੜੇ ਮੈंने ਸ਼ੋਅ ਕਰਤੀ ਜੀ ਤੁਹਾਨੂੰ।
ਓਕੇ,
ਬਾਕੀ ਆ ਸਾਰਾ ਸਟਾਕ ਲੱਗਿਆ ਹੋਇਆ ਹੈਗਾ।
ਸਟੱਫ ਆ ਦੇਖ ਕੇ ਮੇਰੀਆਂ ਭੈਣਾਂ ਨੂੰ ਬਹੁਤ ਮਜ਼ਾ ਆਇਆ ਹੋਵੇਗਾ। ਬਹੁਤ ਹੀ ਸਿਲੈਕਟਡ ਜਿਹੇ ਪੀਸ ਬਾਈ ਉਹਨਾਂ ਨੇ ਦਿਖਾਏ ਨੇ, ਕਹਿੰਦੇ ਜਿਹੜੇ ਅੱਜ ਕੱਲ੍ਹ ਚੱਲਦੇ ਨੇ। ਬਾਕੀ ਸਟੱਫ ਆਹ ਦੇਖ ਸਕਦੇ ਹੋ ਤੁਸੀਂ, ਸਾਰਾ ਪਿਆ ਸਟੱਫ ਵਾਧੂ ਪਿਆ। ਔਰ ਇਹਨਾਂ ਦੀ ਸ਼ਾਪ ਤੇ ਆਉਣ ਤੋਂ ਪਹਿਲਾਂ ਤੁਹਾਨੂੰ ਇਹ ਸੋਚਣ ਦੀ ਲੋੜ ਨਹੀਂ ਯਾਰ ਆਹ ਚੀਜ਼ ਮਿਲ ਜੂ ਨਹੀਂ ਮਿਲ ਜੂ। ਬਾਕੀ ਨੰਬਰ ਆ ਰਿਹਾ, ਕੋਈ ਵੀ ਕੰਟੈਕਟ, ਕੋਈ ਵੀ ਚੀਜ਼ ਬਾਰੇ ਤੁਸੀਂ ਜਾਣਕਾਰੀ ਲੈਣੀ ਹੈ ਇਹਨੂੰ ਕੰਟੈਕਟ ਕਰ ਸਕਦੇ ਹੋ। ਲਾਸਟ ਵਿੱਚ ਇਹ ਦੱਸ ਦਿਓ ਵੀ ਆਫਰ ਕੀ ਦੇ ਰਹੇ ਹੋ?
ਆਫਰ ਇਹ ਹੈਗੀ, ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਉਹਨੂੰ ਅਲੱਗ ਤੋਂ ਆਪਣੇ ਵੱਲੋਂ S C seven store ਵੱਲੋਂ ਜੀ ਅਲੱਗ ਤੋਂ ਡਿਸਕਾਊਂਟ ਮਿਲੇਗਾ।
ਅਲੱਗ ਤੋਂ ਡਿਸਕਾਊਂਟ ਮਿਲੇਗਾ। ਜਿਵੇਂ ਪਿਛਲੀ ਵਾਰੀ ਆਪਾਂ ਕਿਹਾ ਸੀ ਵੀ ਅਗਰ ਪੰਜ ਹਜ਼ਾਰ ਦੀ ਸ਼ਾਪਿੰਗ ਕਰਦਾ, ਇਸ ਵਾਰੀ ਉਹਨੂੰ ਕੀ ਦੇ ਰਹੇ ਹਾਂ?
ਉਹਨਾਂ ਨੂੰ ਪੰਜ ਹੀ ਸ਼ਾਪਿੰਗ ਪਿੱਛੇ ਜੀ ਆਪਾਂ ਨੇ ਇੱਕ ਕੋਟੀ ਗਿਫਟ ਦੇਣੀ ਹੈ ਜੀ ਇੱਕ ਦੀ। ਇਹਦੇ ਵਿੱਚ ਚਾਰ ਆਰਟੀਕਲ ਨੇ ਜੀ, ਪੰਜ ਸੱਤ ਕਲਰ ਨੇ ਇਹਨਾਂ ਦੇ।
ਇਹਨਾਂ ਦੇ ਪੰਜ ਸੱਤ ਕਲਰ ਨੇ, ਠੀਕ ਹੈ ਜੀ। ਮਤਲਬ ਕੋਟੀ ਫ੍ਰੀ ਮਿਲਣੀ ਆ। ਤੇ ਅਗਰ ਕੋਈ ਇਹ ਤੋਂ ਵੱਧ ਦੀ ਸ਼ਾਪਿੰਗ ਕਰਦਾ ਹੈ ਜੀ,
ਉਹਨੂੰ ਦੋ ਕੋਟੀਆਂ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ ਜੀ।
ਮਤਲਬ ਬਿਲਕੁਲ ਫ੍ਰੀ ਐਸ ਸੀ ਸੱਤ ਸਟੋਰ ਵੱਲੋਂ ਐਜ਼ ਅ ਗਿਫਟ ਤੁਹਾਨੂੰ ਇਹ ਮਿਲਣਾ।
ਆ ਲਓ ਜੀ, ਇਹਨਾਂ ਦੇ ਕਲਰ ਦੇਖ ਹੀ ਲਵੋ ਜੀ ਕੋਟੀਆਂ ਦੇ।
ਓਕੇ, ਜ਼ਿਆਦਾਤਰ ਗਰਲਜ਼ ਵੀਅਰ ਦੇ ਉੱਪਰ ਇਹ ਜਿਹੜਾ ਆਫਰ ਹੈਗਾ ਉਹ ਵੈਲਿਡ ਹੈ ਜੀ।
ਹਾਂਜੀ ਜੀ, ਲਓ ਜੀ।
ਇਹਦੇ ਵਿੱਚ ਵੀ ਬਾਈ ਉਹਨਾਂ ਨੇ ਪੂਰੀ ਚੁਆਇਸ ਰੱਖੀ ਹੋਈ ਹੈ ਜਿਹੜੀ ਗਿਫਟ ਦੀ ਤਰ੍ਹਾਂ। ਜਿਹੜੀ ਵੀਡੀਓ ਉਹਨੂੰ ਦੱਬ ਕੇ ਪਿਆਰ ਦਓਗੇ ਤੁਸੀਂ, ਦੱਬ ਕੇ ਸ਼ੇਅਰ ਕਰ ਦਿਓ। ਤੇ ਜਿਹੜੀਆਂ ਬਾਈ ਉਹਨੇ ਗਿਫਟਾਂ ਦੇ ਰਹੇ ਨੇ ਆ ਕੋਟੀਆਂ ਹਨਾ, ਇਹਨਾਂ ਕੋਲੇ ਸਟਾਕ ਮੁਕਾ ਦਿਓ ਵੀ ਇੰਨੀ ਸ਼ੇਅਰ ਕਰ ਦਿਓ। ਬਾਕੀ ਸਟੱਫ ਤੁਸੀਂ ਦੇਖ ਲਿਆ, ਰੇਟ ਇਹਨਾਂ ਦੇ ਦੇਖ ਲਏ, ਰੇਟ ਵੀ ਬਹੁਤ ਵਧੀਆ ਨੇ, ਸਟੱਫ ਵੀ ਬਹੁਤ ਵਧੀਆ। ਤੇ ਦੱਬ ਕੇ ਸ਼ੇਅਰ ਕਰ ਦਿਓ ਤੇ ਵਿਜ਼ਿਟ ਕਰ ਲਿਓ ਬਾਈ। ਜਦੋਂ ਆਪਾਂ ਸਰਹੰਦੀ ਗੇਟ ਵੱਲ ਨੂੰ ਜਾਂਦੇ ਆ, ਸਿੰਗਲਾ ਹਸਪੀਟਲ ਤੋਂ ਜਸਟ ਅੱਗੇ ਆ ਕੇ ਐਸ ਸੀ ਸੱਤ ਸਟੋਰ, ਤੁਹਾਨੂੰ ਦੂਰੋਂ ਹੀ ਪਤਾ ਲੱਗ ਜਾਏਗਾ ਵੀ ਸਟੋਰ ਹੈਗਾ ਤੇ ਬਹੁਤ ਹੀ ਨਾਮੀ ਸਟੋਰ ਆ ਸ਼ਹਿਰ ਦੇ ਵਿੱਚ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਵੀ ਲਾਈਕ ਕਰ ਦਿਓ। ਕੋਈ ਵੀ ਜਾਣਕਾਰੀ ਲੈਣੀ ਹੈ, ਇਹਨਾਂ ਦਾ ਨੰਬਰ ਆ ਰਿਹਾ, ਉਹਦੇ ਤੋਂ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ। ਤਾਂ ਮਿਲਦੇ ਹਾਂ ਇਸ ਤਰ੍ਹਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ। ਧੰਨਵਾਦ ਜੀ।